ਅਪੀਲ ਕਰਦਾ ਹਾਂ ਕਿ ਜੋ 28 ਮਈ ਨੂੰ ਇਸ ਵਾਰ ਮੇਲਾ ਕਰਵਾਇਆ ਜਾ ਰਿਹਾ ਹੈ, ਸੰਗਤਾਂ ਨੂੰ ਅਪੀਲ ਹੈ ਕਿ ਇਸ ਦਿਨ ਹੁੰਮ ਹੁਮਾ ਕੇ ਪਹੁੰਚੋ ਔਰ ਵਿਸ਼ੇਸ਼ ਬੇਨਤੀ ਕਰਦੇ ਹਾਂ ਕਿ ਬਿਨਾਂ ਸੱਦੇ ਹੋਏ ਕਲਾਕਾਰਾਂ ਨੂੰ ਕਿਸੇ ਨੂੰ ਵੀ ਟਾਈਮ ਨਹੀਂ ਦਿੱਤਾ ਜਾਏਗਾ।
ਉਹ ਲੈ ਆਓ ਨਾ। ਹਾਂਜੀ, ਹਾਂਜੀ। ਪਹਿਲਾ ਮਹੱਲਾ ਕਿਹੜਾ? Jm7 ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਸਤਿ ਸੰਗਤ ਜੀ, ਦੱਸ ਦਈਏ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਜਿਹੜਾ 28 ਮਈ ਨੂੰ ਮੇਲਾ, ਉਹ ਬਹੁਤ ਥੋੜ੍ਹੇ ਦਿਨ ਰਹਿ ਗਏ। ਮੇਲੇ ਦੀ ਰੂਪਰੇਖਾ ਉਹ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਮਹੇ ਗੋਤ ਵੈਲਫੇਅਰ ਕਮੇਟੀ ਜਿਹੜੀ ਇਹਦੀ ਅਗਵਾਈ ਕਰਦੀ ਆ, ਰਜਿਸਟਰਡ ਕਮੇਟੀ ਆ, ਅਗਵਾਈ ਕਰਦਿਆਂ ਕਰਦਿਆਂ ਜਿਹੜੇ ਅੱਜ ਸਾਰੇ ਪ੍ਰਬੰਧ ਤਕਰੀਬਨ ਜਿਹੜੇ ਆ ਮੁਕੰਮਲ ਹੋ ਗਏ ਆ। ਉਹ ਪ੍ਰਬੰਧ ਕੀ ਕੀਤੇ ਗਏ ਆ, ਇਹਦੇ ਬਾਰੇ ਅਸੀਂ ਜਾਣਕਾਰੀ ਲਵਾਂਗੇ ਕਮੇਟੀ ਦੇ ਪ੍ਰਧਾਨ ਸ਼੍ਰੀ ਦਵਿੰਦਰ ਕੁਮਾਰ ਜੀ, ਜਿਹੜੇ ਕਿ ਸਾਬਕਾ SHO ਹਨ, ਔਰ ਸਾਬਕਾ ਅਧਿਆਪਕ ਮਾਸਟਰ ਤੇਲੂ ਰਾਮ ਜੀ ਤੇ ਕਮੇਟੀ ਦੇ ਕੈਸ਼ੀਅਰ ਰਜਿੰਦਰ ਰਾਣਾ ਜੀ, ਜਿਹੜੇ ਕਿ ਇਸ ਮੇਲੇ ਦੀ ਰੂਪਰੇਖਾ ਤਿਆਰ ਕਰਨ 'ਚ ਕਾਫੀ ਤਿੰਨੋਂ ਜਣੇ ਜਿਹੜੇ ਆ ਮੁਹਾਰਤ ਰੱਖਦੇ ਹਨ। ਇਹਨਾਂ ਸਾਥੀਆਂ ਕੋਲੋਂ ਜਾਣਾਂਗੇ ਕਿ ਇਸ ਮੇਲੇ ਦੇ ਵਿੱਚ ਕੀ ਕੀ ਕਰ ਰਹੇ ਹਨ ਔਰ ਕਿਹੜੇ ਕਲਾਕਾਰ ਜਿਹੜੇ ਆ ਉਹ ਇਸ ਵਾਰ ਇਸ ਮੇਲੇ ਦੇ ਵਿੱਚ ਸ਼ਮੂਲੀਅਤ ਕਰਨਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਗੱਲਬਾਤ ਸ਼੍ਰੀ ਤੇਲੂ ਰਾਮ ਜੀ, ਦਵਿੰਦਰ ਪ੍ਰਧਾਨ ਜੀ ਅਤੇ ਰਜਿੰਦਰ ਰਾਣਾ ਜੀ ਦੇ ਪਾਸੋਂ।
ਜੈ ਗੁਰਦੇਵ, ਧੰਨ ਗੁਰਦੇਵ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 28/5/2024 ਨੂੰ ਮਹੇ ਜਠੇਰੇ ਹਯਾਤਪੁਰ ਜੱਟਾਂ ਵਿਖੇ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਇਆ ਜਾ ਰਿਹਾ ਹੈ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਮੇਲੇ ਤੇ ਹੁੰਮ ਹੁਮਾ ਕੇ ਦਰਸ਼ਨ ਦਿਓ ਤੇ ਆਪਣੀਆਂ ਮੰਗੀਆਂ ਮੁਰਾਦਾਂ ਪੂਰੀਆਂ ਪਾਓ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਨਮੋ ਬੁੱਧਾਏ, ਜੈ ਜਠੇਰੇ ਵੱਡੇ ਵਡੇਰੇ। ਮਹੇ ਜਠੇਰੇ, ਮਹੇ ਗੋਤਰ ਵੈਲਫੇਅਰ ਸੁਸਾਇਟੀ ਦੇ ਬਤੌਰ ਕੈਸ਼ੀਅਰ ਰਜਿੰਦਰ ਰਾਣਾ ਵੱਲੋਂ ਵਿਸ਼ੇਸ਼ ਅਪੀਲ ਕਰਦਾ ਹਾਂ ਕਿ ਜੋ 28 ਮਈ ਨੂੰ ਇਸ ਵਾਰ ਮੇਲਾ ਕਰਵਾਇਆ ਜਾ ਰਿਹਾ ਹੈ, ਸੰਗਤਾਂ ਨੂੰ ਅਪੀਲ ਹੈ ਕਿ ਇਸ ਦਿਨ ਹੁੰਮ ਹੁਮਾ ਕੇ ਪਹੁੰਚੋ ਤੇ ਮਹੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਪ੍ਰੋਗਰਾਮ ਨੂੰ ਚਿਹਰਾ ਬਣਾਉਣ ਲਈ ਵਿਸ਼ੇਸ਼ ਕਲਾਕਾਰ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰ ਰਹੇ ਨੇ, ਜਿਸ ਵਿੱਚ ਸੁਨੀਤਾ ਖੰਨੇ ਵਾਲੀ, ਗੀਤਾ ਪਵਾਰ ਲੁਧਿਆਣੇ ਤੋਂ, ਸਿਮਰਨ ਸਿੰਮੀ ਲੁਧਿਆਣੇ ਤੋਂ, ਨਿਰਮਲ ਨਿੰਮਾ ਜੀ ਅਤੇ ਮਾਲਪੁਰ ਦੀ ਪਾਰਟੀ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਵਿੱਚ ਹਾਜ਼ਰੀ ਲਵਾਏਗੀ। ਔਰ ਵਿਸ਼ੇਸ਼ ਬੇਨਤੀ ਕਰਦੇ ਹਾਂ ਕਿ ਬਿਨਾਂ ਸੱਦੇ ਹੋਏ ਕਲਾਕਾਰ ਨੂੰ ਕਿਸੇ ਨੂੰ ਵੀ ਟਾਈਮ ਨਹੀਂ ਦਿੱਤਾ ਜਾਏਗਾ। ਔਰ ਇਸ ਦਾ ਜੋ ਲਾਈਵ ਹੈਗਾ ਪ੍ਰੋਗਰਾਮ ਹੈ Jm7 ਤੇ ਤੇ ਡੀ ਲਾਈਵ ਸਾਂਝ ਸਟੂਡੀਓ ਤੇ ਦਿਖਾਇਆ ਜਾਏਗਾ। ਔਰ ਇਸ ਤੋਂ ਇਲਾਵਾ ਸੰਗਤਾਂ ਲਈ ਵਿਸ਼ੇਸ਼ ਗੁਰੂ ਘਰ ਦਾ ਅਟੁੱਟ ਲੰਗਰ ਵਰਤਾਇਆ ਜਾਏਗਾ। ਔਰ ਬੱਚਿਆਂ ਨੂੰ ਉਸ ਦਿਨ ਬੱਚਿਆਂ ਦਾ ਜਿਸ ਦੇ ਵੀ ਜਨਮ ਦਿਨ ਹੋਣਗੇ, ਉਹਨਾਂ ਲਈ ਵਿਸ਼ੇਸ਼ ਕੇਕ ਕੱਟਣ ਦੀ ਰਸਮ ਅਦਾ ਕੀਤੀ ਜਾਏਗੀ। ਔਰ ਜੋ ਮਹੇ ਪਰਿਵਾਰ ਦੇ ਕੋਈ ਵੀ ਬੱਚਾ ਫਸਟ ਆਇਆ ਹੈ ਜਾਂ ਕੋਈ ਸਾਡੇ ਮਹੇ ਪਰਿਵਾਰ ਦੇ ਬੱਚਿਆਂ ਨੇ ਨਾਂ ਰੋਸ਼ਨ ਕੀਤਾ ਹੈ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਏਗਾ। ਔਰ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਲਈ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾਣਗੀਆਂ ਔਰ ਮੱਥਾ ਟੇਕਣ ਵਿੱਚ ਕਿਸੇ ਨੂੰ ਕੋਈ ਵੀ ਦਿੱਕਤ ਨਹੀਂ ਹੋਏਗੀ। ਤੋਂ ਵਿਸ਼ੇਸ਼ ਉਚਿਤ ਪ੍ਰਬੰਧ ਕੀਤੇ ਗਏ ਨੇ ਔਰ ਪਾਣੀ ਵਾਲੇ ਪੱਖੇ ਔਰ ਵਿਸ਼ੇਸ਼ ਹੋਰ ਸਾਰੀਆਂ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ ਇਸ ਮੇਲੇ ਨੂੰ ਵਧੀਆ ਬਣਾਉਣ ਲਈ ਆਪ ਸਭ ਨੂੰ ਅਪੀਲ ਕਰਦੇ ਹਾਂ। ਔਰ ਉਸ ਨੂੰ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ, 28 ਮਈ ਨੂੰ ਮਹੇ ਜਠੇਰੇ ਹਯਾਤਪੁਰ ਜੱਟਾਂ ਵਿੱਚ ਪਹੁੰਚਣ ਦੀ ਕਿਰਪਾ ਕਰੋ। ਆਪ ਸਭ ਜੀ ਦਾ ਬਹੁਤ ਧੰਨਵਾਦੀ ਹੋਵਾਂਗੇ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਪ੍ਰਧਾਨ ਮਹੇ ਗੋਤ ਜਠੇਰੇ ਵੈਲਫੇਅਰ ਕਮੇਟੀ ਹਯਾਤਪੁਰ ਜੱਟਾਂ। ਜਿਸ ਤਰ੍ਹਾਂ ਮਾਸਟਰ ਸ਼੍ਰੀ ਤੇਲੂ ਰਾਮ ਜੀ ਨੇ ਪਹਿਲਾਂ ਹੀ ਦੱਸਿਆ ਹੈ, ਬੇਨਤੀ ਕੀਤੀ ਹੈ, ਹਰ ਸਾਲ ਦੀ ਤਰ੍ਹਾਂ ਮਹੇ ਗੋਤ ਜਠੇਰੇ ਪਿੰਡ ਹਯਾਤਪੁਰ ਜੱਟਾਂ ਵਿਖੇ ਹਰ ਸਾਲ ਦੀ ਤਰ੍ਹਾਂ ਮੇਲਾ ਇਸ ਵੇਲੇ ਵੀ ਬਹੁਤ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਤੇ ਸਾਰੇ ਦੇਸ਼ ਵਿਦੇਸ਼ਾਂ ਵਿੱਚ ਰਹਿੰਦੇ ਮਹੇ ਪਰਿਵਾਰਾਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਇਸ ਵਾਰ ਮੇਲਾ ਪਹਿਲਾਂ ਦੀ ਤਰ੍ਹਾਂ 28 ਮਈ ਦਿਨ ਮੰਗਲਵਾਰ ਨੂੰ ਮਨਾਇਆ ਜਾ ਰਿਹਾ ਹੈ। ਸੋ ਸਾਰੀ ਮਹੇ ਕਮਿਊਨਿਟੀ ਨੂੰ ਤੇ ਗੋਤ ਮਹੇ ਕਮਿਊਨਿਟੀ ਨੂੰ ਮਹੇ ਗੋਤ ਵੈਲਫੇਅਰ ਕਮੇਟੀ ਵੱਲੋਂ ਪਿੰਡ ਹਯਾਤਪੁਰ ਜੱਟਾਂ ਪਹੁੰਚਣ ਤੇ ਧੰਨਵਾਦ ਕੀਤਾ ਜਾਂਦਾ। ਮੇਲੇ ਦੀ ਰੂਪ ਰੇਖਾ ਤਿਆਰ ਕਰਨ ਲਈ ਸ੍ਰੀ ਰਜਿੰਦਰ ਰਾਣਾ ਤੇ ਸ੍ਰੀ ਗੁਰਬਖਸ਼ ਮਹੇ ਜੀ ਦਾ ਅਤੇ ਮਾਸਟਰ ਤੇਲੂ ਰਾਮ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਦਾ ਵੀ ਤਹਿ ਦਿਲੋਂ ਕਮੇਟੀ ਧੰਨਵਾਦ ਕਰਦੀ ਹੈ। ਇੱਥੇ ਹੀ ਧੰਨਵਾਦ ਕਰਦੇ ਹਾਂ ਉਹਨਾਂ ਸੇਵਕਾਂ ਦਾ ਜੋ ਹਰ ਸਾਲ ਇੱਥੇ ਮਹੇ ਯੂਥ ਸੇਵਾ ਨਿਭਾ ਰਹੇ ਆ, ਜਿਵੇਂ ਜਸਪਾਲ ਮਹੇ ਮਾਹਲਾਂ ਤੋਂ, ਯੂਥ ਆਪਣਾ ਗਰਚਿਆਂ ਤੋਂ ਔਰ ਮਾਲਪੁਰ ਤੋਂ, ਗਰਚਿਆਂ ਤੋਂ, ਰੁੜਕੇ ਤੋਂ ਕੋਈ ਆਉਂਦੇ ਯੂਥ, ਆਪਾਂ ਬਾਹੋਵਾਲ ਤੋਂ ਆਉਂਦੇ ਨੇ। ਮਾਲਪੁਰ ਏਰੀਆ ਤੋਂ ਕਾਫੀ ਸੰਗਤਾਂ ਇੱਕ ਦਿਨ ਪਹਿਲਾਂ ਆ ਜਾਂਦੀਆਂ ਸੇਵਾ ਕਰਨ ਵਾਸਤੇ। ਉਹਨਾਂ ਵਿੱਚ ਬੀਬੀਆਂ ਦਾ ਵੀ ਜਥਾ ਹੁੰਦਾ, ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਅਤੀ ਧੰਨਵਾਦੀ ਹਾਂ, ਉਹਨਾਂ ਦਾ ਦਿਲੋਂ, ਤਹਿ ਦਿਲੋਂ ਸਵਾਗਤ ਕਰਦੇ ਹਾਂ। ਤੇ ਇੱਕ ਲਗਾਤਾਰ ਸਬਜ਼ੀ ਲੈ ਕੇ ਆਉਂਦੇ ਆ ਪਿੰਡ ਕੱਕੇਵਾਲ ਤੋਂ, ਵੈਲਫੇਅਰ ਕਮੇਟੀ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੀ ਹੈ ਇੱਥੇ ਪਹੁੰਚਣ ਤੇ। ਉਹ ਵੀ ਲਗਾਤਾਰ ਸਬਜ਼ੀ ਦੀ ਸੇਵਾ ਕਰਦੇ ਆ, ਕੁਛ ਰਸਦ ਲੈ ਕੇ ਆਉਂਦੇ ਆ, ਉਹ ਲਗਾਤਾਰ ਕਾਫੀ ਸੇਵਾ ਕਰਦੇ ਆ, ਉਹਨਾਂ ਦਾ ਕਮੇਟੀ ਤਹਿ ਦਿਲ ਤੋਂ ਧੰਨਵਾਦ ਕਰਦੀ ਹੈ। ਇਹਨਾਂ ਸਾਰਿਆਂ ਦਾ ਕਮੇਟੀ ਵੱਲੋਂ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਰਜਿੰਦਰ ਰਾਣਾ ਤੇ ਗੁਰਬਖਸ਼ ਮਹੇ ਜੀ ਨੇ ਆਪਣੇ ਯਤਨਾਂ ਸਦਕਾ ਆਪੋ ਆਪਣੇ ਸਾਧਨ ਚੈਨਲਾਂ ਰਾਹੀਂ, Jm7 ਤੇ ਸਾਂਝ ਸਟੂਡੀਓ ਰਾਹੀਂ ਦੇਸ਼ ਵਿਦੇਸ਼ ਬੈਠੇ ਸਾਰੇ ਪੰਜਾਬੀ ਵੀਰਾਂ ਨੂੰ ਇਹ ਲਾਈਵ ਮੇਲਾ ਦਿਖਾਣਗੇ। ਇਹਨਾਂ ਦਾ ਵੀ ਅਤੀ ਧੰਨਵਾਦੀ। ਜੈ ਗੁਰਦੇਵ, ਧੰਨ ਗੁਰਦੇਵ।